ਭੈਣ ਨਾਨਕੀ ਕਹਿੰਦੀ ਆ, ਭੈਣੋ, ਤੁਸੀਂ ਭੁੱਲ ਗਈਆਂ, ਮੇਰਾ ਵੀਰ ਨਾਨਕ ਡੁੱਬਣ ਵਾਲਿਆਂ ਦੇ ਵਿੱਚੋਂ ਨਹੀਂ, ਉਹ ਡੁੱਬਣ ਵਾਲਿਆਂ ਨੂੰ ਤਾਰਨ ਵਾਲਾ। ਜਿਵੇਂ ਭੈਣ ਨਾਨਕੀ ਦੇ ਨਾਲ ਸਹੇਲੀਆਂ ਵਾਰਤਾਲਾਪ ਕਰ ਰਹੀਆਂ ਨੇ, ਉਹਨਾਂ ਲਾਈਨਾਂ ਨੂੰ ਮੇਰੇ ਨਾਲ ਦੇ ਢਾਡੀ ਸਾਥੀ ਢਾਡੀ ਦਲਜੀਤ ਕੌਰ ਸੰਧੂ, ਢਾਡੀ ਬਲਜੀਤ ਕੌਰ ਸੰਧੂ, ਮਲੇਰਕੋਟਲੇ ਵਾਲੀਆਂ ਬੀਬੀਆਂ ਦਾ ਇੰਟਰਨੈਸ਼ਨਲ ਢਾਡੀ ਜੱਥਾ, ਸਾਰੰਗੀ ਮਾਸਟਰ ਭਾਈ ਬਲਜਿੰਦਰ ਸਿੰਘ ਬਾਗੀ ਸੰਗਰੂਰ ਦਾ, ਜਗਸੀਰ ਸਿੰਘ ਧੌਲੇ ਦਾ ਪੰਥਕ ਢਾਡੀ ਜੱਥਾ ਗਾ ਕੇ ਹੇ
ਕੰਬ ਗਿਆ ਸੁਣ ਕੇ ਸਰੀਰ ਨਾਨਕੀ, ਕੰਬ ਗਿਆ ਸੁਣ ਕੇ ਸਰੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਕਿਹੋ ਜਿਹਾ ਭਾਣਾ ਵਰਤਾਇਆ ਰੱਬ ਨੇ, ਕਿਹੋ ਜਿਹਾ ਭਾਣਾ ਵਰਤਾਇਆ ਰੱਬ ਨੇ, ਖੋਲ੍ਹਿਆ ਹੈ ਤੇਰਾ ਮਜਾਇਆ ਰੱਬ ਨੇ, ਖੋਲ੍ਹਿਆ ਹੈ ਤੇਰਾ ਮਜਾਇਆ ਰੱਬ ਨੇ। ਚੱਲਦੀ ਨਾ ਕੋਈ ਤਦਬੀਰ ਨਾਨਕੀ, ਤਦਬੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਜੱਗ ਤੋਂ ਨਿਆਰੀ ਹੈ ਸੀ ਗੱਲ ਉਸ ਦੀ, ਹੈ ਸੀ ਗੱਲ ਉਸ ਦੀ, ਮਾੜੀ ਹੋਈ ਗੱਲ ਬੜੇ ਅਫਸੋਸ ਦੀ, ਮਾੜੀ ਹੋਈ ਗੱਲ ਬੜੇ ਅਫਸੋਸ ਦੀ। ਉਖੜੀ ਹੈ ਖੋਟੀ ਤਕਦੀਰ ਨਾਨਕੀ, ਤਕਦੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ।